ਥਾਣਾ ਭੋਗਪੁਰ ਦੀ ਪੁਲਿਸ ਨੇ ਮੋਟਰਸਾਈਕਲ, ਸਕੂਟਰੀਆਂ ਚੋਰੀ ਕਰਕੇ ਅਤੇ ਖੋਹ ਕੇ ਅੱਗੇ ਵੇਚਣ ਵਾਲੇ ਗਰੋਹ ਨੂੰ ਕਾਬੂ ਕੀਤਾ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਥਾਣਾ ਭੋਗਪੁਰ ਯਾਦਵਿੰਦਰ ਸਿੰਘ ਨੇ ਕੀ ਦੱਸਿਆ, ਸੁਣੋ ਇਹ ਵੀਡੀਓ ਰਿਪੋਰਟ। ਭੋਗਪੁਰ ਤੋਂ ਪੀਸੀ ਰਾਉਤ ਦੀ ਰਿਪੋਰਟ।
ਕੱਲ ਦੋਸਤੋ, ਮੈਂ ਪੀਸੀ ਰਾਉਤ ਰਾਜਪੂਤ ਸਿੱਧੇ ਭੋਗਪੁਰ ਪੁਲਿਸ ਸਟੇਸ਼ਨ ਤੋਂ। ਇਸ ਟਾਈਮ ਆਪਾਂ ਭੋਗਪੁਰ ਪੁਲਿਸ ਸਟੇਸ਼ਨ ਹੈ, ਕਿਉਂਕਿ ਕੱਲ ਰਾਤ ਯਾਦਵਿੰਦਰ ਸਰ ਦੀ ਐਂਟਰੀ ਹੋਈ ਹੈ, ਸਿੰਘਮ ਐਂਟਰੀ ਜੀ ਜਨਾਬ। ਆਤੇ ਹੀ ਇੱਕ ਬਹੁਤ ਵੱਡਾ ਗਿਰੋਹ, ਮੋਟਰਸਾਈਕਲ ਗਿਰੋਹ ਫੜ ਹੋਇਆ। ਰਾਤੀ ਸਾਨੂੰ ਵੀਡੀਓ ਫੁਟੇਜ ਆਇਆ ਤੇ ਅਸੀਂ ਅੱਜ ਪਹੁੰਚੇ, ਅ, ਸਰ ਨਾਲ ਗੱਲਬਾਤ ਕਰਾਂਗੇ ਕਿੱਦਾਂ ਇਹ ਪਕੜਾ ਗਿਆ, ਕਿ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਰੇ ਪੂਰੀ ਟੀਮ ਪੂਰੇ ਰਾਤ ਲੱਗੇ ਤੇ ਅੱਜ ਗੱਲਬਾਤ ਕਰਦੇ sir Yadvinder sir, SHO ਸਾਹਿਬ, ਨਿਊ ਐਸਐਚਓ ਭੋਗਪੁਰ। ਸਰ, Fateh Times ਤੇ ਤੁਹਾਡਾ ਸਵਾਗਤ ਹੈ sir.
Thank you so much.
Sir, ਕਿੱਦਾਂ ਆਤੇ ਹੀ ਸਿੰਘਮ ਐਂਟਰੀ ਸਰ, ਕਿੱਦਾਂ?
ਬਸ ਪਹਿਲੇ ਹੀ, ਮੇਰੇ ਆਉਣ ਤੋਂ ਪਹਿਲੇ ਹੀ ਇਹ ਚਾਰਟ ਪਲਾਨ ਬਣਿਆ ਹੋਇਆ ਸੀ ਕਿ ਇਸ ਏਰੀਏ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਤੇ ਹੋਰ ਮੋਟਰਸਾਈਕਲ ਜਬਰੀ ਸਨੈਚਿੰਗ ਹੋ ਰਹੀ ਹੈ, ਜਿਸ ਦਾ ਆਉਂਦੇ ਹੀ ਲੇਆਊਟ ਚੈੱਕ ਕੀਤਾ।
ਜੀ
ਚੈੱਕ ਕਰਨ ਦੇ ਬਾਅਦ ਦੋ ਤਰੀਕ ਦੋ ਦੀ ਰਾਤ ਨੂੰ ਜਾਂ ਤਿੰਨ ਨੂੰ ਇੱਕ ਮੁਖਬਰ ਖਾਸ ਨੇ ਖਬਰ ਦਿੱਤੀ ਕਿ ਇੱਕ ਰੋਹਿਤ ਉਰਫ ਗੰਜਾ ਨਾਮ ਦਾ ਵਿਅਕਤੀ ਹੈ, ਜੋ ਕਿ ਬਸਤੀ ਸੇਖ ਦਾ ਰਹਿਣ ਵਾਲਾ ਔਰ ਇਹ ਬੰਦਾ ਆਪਣੇ ਸਾਥੀਆਂ ਨਾਲ, ਐਸਐਸਯੂਐਫ ਦੇ ਨਾਲ ਇਸ ਏਰੀਏ ਦੇ ਵਿੱਚ ਕਾਫੀ ਸਰਗਰਮ ਹੈ ਤੇ ਇਹਨੂੰ ਨਕੇਲ ਪਾਈ ਜਾ ਸਕਦੀ ਹੈ।
ਜੀ।
ਇਹ ਹੁਣ ਇਹ ਲੁੱਟ ਖੋਹ ਕਰਕੇ ਲੁੱਟ ਦਾ ਮਾਲ ਵੇਚਣ ਲਈ ਇਸ ਏਰੀਏ ਵਿੱਚ ਐਕਟਿਵ ਹੋ ਰਿਹਾ, ਆ ਰਿਹਾ ਉਧਰੋਂ।
ਜੀ ਜੀ।
ਪੋਜ਼ਿਟਿਵਲੀ ਇਹਨੂੰ ਦੇਖਦਿਆਂ ਹੋਇਆ ਅ, ਮੈਂ ਚੌਕੀ ਇੰਚਾਰਜ ਪਚਰੰਗਾ ਨੂੰ ਅ, ਉਹਦੀ ਡਿਊਟੀ ਲਗਾਈ ਪਰਮਜੀਤ ਸਿੰਘ ਦੀ ਕਿ ਉੱਥੇ ਜਿੱਥੇ ਕਿ ਇਹਨਾਂ ਦੇ ਆਉਣ ਦੀ ਉਮੀਦ ਸੀ, ਉੱਥੇ ਅ, ਨਾਕਾ ਲਾ ਕੇ ਉੱਥੇ ਇਹਨਾਂ ਨੂੰ ਮੌਕੇ ਤੇ ਵਾਰਦਾਤ ਤੇ ਆਪਾਂ ਕਾਬੂ ਕਰ ਲਿਆ ਗਿਆ। ਕਾਬੂ ਕਰਨ ਦੇ ਬਾਅਦ ਇਹਨਾਂ ਦੇ ਕੋਲ ਛੇ ਮੋਟਰਸਾਈਕਲ, ਤਿੰਨ ਦਾਤਰ, ਤਿੰਨ ਪਲਾਸ, ਤਿੰਨ ਕਟਰ ਤੇ ਤੇਈ ਕਿਲੋ ਵਾਇਰ ਸੀ ਤੇ ਕੁਝ ਹੋਰ ਚੀਜ਼ਾਂ ਵੀ ਸ਼ਾਮਲ ਸਨ। ਤੇ ਮੌਕੇ ਤੇ ਫੜਨ ਤੋਂ ਬਾਅਦ ਇਹਨਾਂ ਤੇ F I R number F I R number ਇੱਕ ਸੌ ਛੇ ਮਿਤੀ ਤਿੰਨ ਨੌਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ ਬੀ ਐਨ ਐਸ ਦਾ ਪਰਚਾ ਦਿੱਤਾ ਗਿਆ ਔਰ ਫਿਰ ਇਹਨਾਂ ਨੂੰ ਰਿਮਾਂਡ ਲਈ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਪੁੱਛਗਿੱਛ ਦੇ ਬਾਅਦ ਸਾਹਮਣੇ ਆਇਆ ਕਿ ਇਹਨਾਂ ਨੇ ਇਸ ਏਰੀਏ 'ਚ ਕਾਫੀ ਲੁੱਟਾਂ ਖੋਹਾਂ ਕੀਤੀਆਂ ਅਤੇ ਹੋ- ਇਹ ਇਕੱਲੇ ਸਿਰਫ ਭੋਗਪੁਰ ਨਹੀਂ, ਆਦਮਪੁਰ 'ਚ ਵੀ ਐਕਟਿਵ ਰਿਹਾ ਇਹ ਗਰੁੱਪ। ਹੋਰ ਕਈ ਸਾਰੀਆਂ ਲੁੱਟਾਂ ਖੋਹਾਂ ਇਹਨਾਂ ਮੰਨੀਆਂ, ਜੋ ਕਿ ਸਫਾ ਮਿਸਲ ਤੇ ਲਿਆ ਕੇ ਜੋ ਬਣਦੀ ਕਾਰਵਾਈ ਮਾਨਯੋਗ ਅਦਾਲਤ ਨੂੰ ਪੇਸ਼ ਕਰਕੇ ਕਰਵਾਈ ਜਾਏਗੀ ਤੇ ਦੋਸ਼ੀਆਂ ਨੂੰ ਕੋਸ਼ਿਸ਼ ਹੈ ਕਿ ਸੌ ਪਰਸੈਂਟ ਸਜ਼ਾ ਮਿਲੇ।
ਸਰ, ਇਹਦੇ ਵਿੱਚ ਕਿੰਨੇ ਕਿੰਨੇ ਧਾਰਾ ਲੱਗੀ ਹੈ ਅ, ਔਰ ਅੱਗੇ ਕਿੰਨੇ ਕੀ ਉਹਨਾਂ ਨੇ ਵਾਰਦਾਤ ਕੀਤੀ ਸਰ?
ਇਹ ਕਾਫੀ ਵਾਰਦਾਤਾਂ ਮੰਨੇ ਇਸ ਏਰੀਏ ਦੇ ਵਿੱਚ ਇਹਨਾਂ ਦੇ ਮੋਬਾਈਲ ਸਨੈਚਿੰਗ ਹੋਇਆ, ਦਾਤਰ ਦੀ ਨੋਕ ਤੇ ਕੁਝ ਹੋਰ ਲੁੱਟਾਂ ਖੋਹਾਂ ਕਰਨੀਆਂ, ਉਹਦੇ ਵਿੱਚ ਇਸ ਤੋਂ ਬਾਅਦ ਇਹਦੇ ਵਿੱਚ ਲੱਗੀ ਤਿੰਨ ਸੌ ਸੱਤ B N S, which is similar to the ਤਿੰਨ ਸੌ ਬਿਆਸੀ I P C।
ਜੀ।
ਉਸ ਤੋਂ ਬਾਅਦ ਇਹਦੇ ਵਿੱਚ ਲੱਗੀ ਹੈ ਤਿੰਨ ਸੌ ਸੱਤ ਅਬਲਿਕ ਤਿੰਨ, ਮਤਲਬ ਚਾਰ ਸੌ ਗਿਆਰਾਂ, ਔਰ ਤਿੰਨ ਪੰਜ, ਜਿਹੜੀ ਕਿ ਆਈਪੀਸੀ ਦੇ ਵਿੱਚ ਅ, ਚੌਂਤੀ ਆਈਪੀਸੀ ਬੋਲਦੇ ਜਿਹਨੂੰ ਆਪਾਂ, ਕਿ ਇੱਕ ਕਾਮਨ ਇੰਟੈਂਸ਼ਨ ਦੇ ਨਾਲ ਇਕੱਠੇ ਹੋ ਕੇ ਜਾਂ ਕਾਮਨ ਇੰਟੈਂਸ਼ਨ ਦੇ ਨਾਲ ਕੋਈ ਵਾਰਦਾਤ ਕਰਨੀ, ਉਹਨੂੰ ਅੰਜਾਮ ਦੇਣਾ। ਇਹ ਸਾਰੀਆਂ ਵਾਰਦਾਤਾਂ ਸਖਤ ਤੋਂ ਸਖਤ ਜੋ ਜੋ ਵੀ ਕਾਰਵਾਈ ਬਣੀ, ਆਪਾਂ ਅਮਲ 'ਚ ਲਿਆਂਦੀ ਹੈ।
ਸਰ, ਤੁਸੀਂ ਚਾਰਜ ਸੰਭਾਲਿਆ ਤੇ ਭੋਗਪੁਰ ਪਬਲਿਕ ਲਈ ਦੋ ਸ਼ਬਦ।
ਮੈਂ ਅ, ਭੋਗ ਭੋਗਪੁਰ ਪਬਲਿਕ ਲਈ ਦੋ ਸ਼ਬਦ ਦੇ ਵਿੱਚ ਕਹਿਣਾ ਚਾਹੁੰਦਾ ਕਿ ਉਹ ਪੁਲਿਸ ਤੇ, ਲਾਅ ਐਂਡ ਆਰਡਰ ਤੇ, ਪ੍ਰਸ਼ਾਸਨ ਤੇ ਆਪਣਾ ਯਕੀਨ ਰੱਖਣ। ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਬੇਹਿਚਕ ਇੱਕ ਸੌ ਬਾਰਾਂ ਨੰਬਰ ਡਾਇਲ ਕਰਨ। ਐਸਐਚਓ ਦਾ ਨੰਬਰ, ਮੁੱਖ ਮੁੰਸ਼ੀ ਦਾ ਨੰਬਰ ਜਗ੍ਹਾ ਜਗ੍ਹਾ ਲਿਖਿਆ। ਉਹਨੂੰ ਜੇ ਕਿਤੇ ਇੱਕ ਸੌ ਬਾਰਾਂ ਨਹੀਂ ਰਿਸਪੌਂਡ ਹੋ ਰਿਹਾ, ਉਹ ਡਾਇਰੈਕਟ ਮੈਨੂੰ ਕਾਲ ਕਰ ਸਕਦੇ ਹੈ, ਮੁ- ਮੁੱਖ ਮੁੰਸ਼ੀ ਨੂੰ ਕਾਲ ਕਰ ਸਕਦੇ ਹੈ। ਜੋ ਵੀ ਬਣਦੀ ਕਾਰ ਹੋਈ ਕਾਰਵਾਈ ਹੋਏਗੀ, ਇਮੀਡੀਏਟਲੀ ਉਸ ਤੇ ਐਕਸ਼ਨ ਕੀਤਾ ਜਾਏਗਾ।
ਜੀ, ਬਿਨਾਂ ਹਿਚਕਿਚਾਏ ਤੁਸੀਂ ਕਾਲ ਕਰ ਸਕਦੇ ਹੋ। ਤੇ ਇਹ ਸਨ ਯਾਦਵਿੰਦਰ ਸਿੰਘ ਰਾਣਾ ਜੀ, ਐਸਐਚਓ ਭੋਗਪੁਰ। ਪੀਸੀ ਰਾਉਤ ਰਾਜਪੂਤ, ਸਤਿੰਦਰਪਾਲ ਸਿੰਘ ਦੇ ਨਾਲ, ਭੋਗਪੁਰ।